ਇਹਨੇ ਸਵਾਦ ਬਣਾਉਣਾ।
ਤਾਂ ਮੈਨੂੰ ਲੱਗਦਾ 5-6 ਦਿਨਾਂ ਦਾ ਇਕੱਠਾ ਹੀ ਧਰ ਲਿਆ।
ਆਉਂਦੀ ਆ ਫਿਰ ਇੰਡੀਆ ਦੀ ਜਾਇਜ਼ ਮੰਮੀ।
ਨਾਲੇ ਸਵਾਦ ਆ।
ਆਉਂਦੀ ਆ ਫਿਰ ਇੰਡੀਆ ਦੀ ਜਾਇਜ਼ ਮੰਮੀ।
ਉਹ ਤਾਂ ਹੱਥ ਨਾਲ ਕੱਟਦੀ ਹੁੰਦੀ ਆ।
ਭਰਾਵਾ, ਅਸੀਂ ਹੱਥ ਨਾਲ ਬੈਠ ਕੇ ਕੱਟ ਨਹੀਂ ਸਕਦੇ।
ਦਾਤੀ ਵਾਲਾ ਸਾਗ ਬਣਦਾ ਉਵੇਂ ਹੀ ਇਹ।
ਹੋਰ ਉਵੇਂ ਹੀ ਬਣਦਾ।
ਇੱਧਰ ਚਾੜਤਾ ਹੈ।
ਹੁਣ ਇਹ ਰਿੱਝੂਗਾ, ਫਿਰ ਆਲਣ ਪਾਵਾਂਗੇ, ਫਿਰ ਮਸਾਲਾ ਪਾਵਾਂਗੇ ਵਿੱਚ।
ਸਾਗ।
ਫਿਰ ਬਣੂਗਾ ਇਹ।
ਮਸਾਲਾ ਰਗੜ ਲਿਆ ਕਿ ਰਗੜਨਾ ਹਜੇ?
ਹਜੇ ਤਾਂ ਲਸਣ ਛਿੱਲਾਂਗੇ, ਅਦਰਕ ਛਿੱਲਾਂਗੇ, ਪਿਆਜ਼ ਛਿੱਲਾਂਗੇ। ਪਰ ਆਹ ਕੀ ਬਣ ਰਿਹਾ? ਹਾਏ ਹਾਏ, ਪੁੱਤ, ਇਹ ਤਾਂ ਟੁੱਟ ਜੂਗਾ ਬੁੱਗੀ।
ਇਹ ਹੁਣ ਲੈ ਕੇ ਆਂਦਾ ਟੋਕਾ? ਇੱਕ ਹੀ ਸੱਟੀ ਆ ਮਸ਼ੀਨ।
ਕਿਹੜੀ ਸੁੱਟਤੀ?
ਉਹ ਤਾਂ ਖਰਾਬ ਹੋਈ ਵੀ ਸੀ।
ਕਿਹੜੀ ਸੁੱਟਤੀ ਅਮਰਤ? ਹਾਂ, ਸੁੱਟ ਕਾਹਤੇ ਦਿੱਤੀ ਆ ਉਹ?
ਉਹ ਹੈ ਨਹੀਂ ਸੀ, ਉਹਦਾ ਵੱਜਦੀ ਸੀਗੀ। ਉਹਦਾ ਪੱਠਿਆਂ ਵਾਲੀ ਮਸ਼ੀਨ ਵਾਂਗੂ ਲੱਗੀ ਪਈ ਆ। ਪੱਠਿਆਂ ਵਾਲੀ ਮਸ਼ੀਨ ਹੀ ਹੈ ਇਹ ਤਾਂ। ਆਹ ਸਾਗ ਆ ਇੱਥੇ ਮਿਲਦਾ, ਦੇਖ ਲਓ ਆਹ। ਪਾਲਕ। ਮੇਥੇ ਵੀ ਪਾਉਣੇ ਵਿੱਚ?
ਹਾਂ, ਮੇਥੇ ਪਹਿਲਾਂ ਪਾਈ ਦੇ ਆ।
ਮੇਥੇ ਪਾ ਦੇ ਤੂੰ?
ਹੋਰ ਮੇਥੇ।
ਮੇਥੇ, ਪਾਲਕ। ਇਹ ਸਾਗ ਇੱਧਰ ਦਾ। ਸਾਗ ਦੇ ਗੰਦਲਾਂ ਤਾਂ ਹੈ ਨਹੀਂ ਗੀਆਂ।
ਬਸ ਆਹ ਗੰਦਲਾਂ ਇੰਗਲੈਂਡ ਵਾਲੀਆਂ।
ਜਦੋਂ ਸਾਗ ਬਣ ਗਿਆ, ਜਿੰਨਾ ਚਿਰ ਸਾਗ ਬਣ ਗਿਆ, ਉਹਨਾਂ ਚਿਰ ਮੈਂ ਪਨੀਰ ਭੁਰਜੀ ਖਾ।
ਪਨੀਰ ਵੀ ਆ।
ਸਾਗ ਨਹੀਂ ਖਾਣਾ ਤੂੰ?
ਸਾਗ ਵੀ ਲੈਣਾ।
ਤਾਂ ਮੈਨੂੰ ਲੱਗਦਾ 5-6 ਦਿਨਾਂ ਦਾ ਇਕੱਠਾ ਹੀ ਧਰ ਲਿਆ।
ਥੋੜਾ 2 ਦਿਨ ਦਾ ਬਸ, ਇੱਕ ਡੇਢ ਦਿਨ ਦਾ।
ਲੱਗਦਾ ਤਾਂ ਇੰਨਾ ਕਿੰਨੇ ਇਕੱਠਾ ਜਿਹਾ ਹੋ ਜਾਣਾ।
ਹੋਰ ਹੁਣ ਆਲਣ ਪਊਗਾ, ਹਜੇ ਰਿੱਝੂਗਾ।
ਸਾਗ ਤਾਂ ਧਰ ਲਿਆ, ਪਰ ਮਿਰਚਾਂ ਹੈ ਨਹੀਂ ਘਰੇ। ਹੁਣ ਮਿਰਚਾਂ ਲੈ ਕੇ ਆਉਣਾ ਪਹਿਲਾਂ। ਮਿਰਚਾਂ ਚੱਕ ਲਿਆਂਦੀਆਂ ਇਕੱਠੀਆਂ, ਆਪੇ ਖਾਈ ਜਾਣਗੇ ਹੁਣ ਹਫ਼ਤਾ ਮਿਰਚਾਂ ਹੀ ਮਿਰਚਾਂ ਕਰ ਦਿੱਤੀਆਂ। ਮੈਂ ਕਿਹਾ ਜੇ ਆਪਾਂ ਸਬਜ਼ੀ ਭਾਜੀ ਲਈਏ ਇੰਡੀਆ, ਦੋ ਡੰਗ ਜੋਗੀਆਂ ਮਿਰਚਾਂ ਤਾਂ ਆਪਾਂ ਭਾਈ ਤੋਂ ਹੀ ਲੈ ਲੈਂਦੇ ਆ ਵੀ ਭਾਈ ਚਾਰ ਕੁ ਮਿਰਚਾਂ ਦੇ ਦੇ। ਹੁਣ ਫਰੀ ਤੇ ਤੂੰ ਸਬਜ਼ੀ ਵੀ ਲਈਏ। ਇੱਥੇ ਨਹੀਂ ਮਿਲਦਾ ਕੋਈ ਫਰੀ ਫਰੂ, ਇੱਥੇ ਤਾਂ ਸਾਰਾ ਕੁਛ ਪੈਨੀਆਂ ਦਾ। ਥੋੜ੍ਹੀਆਂ ਮੁੱਠੀ ਵੀ, ਮੁੱਠੀ ਕੁ ਚੱਕ ਲਈਏ ਨਾ, ਕਹਿ ਦਿੰਦੇ ਆ ਇੰਨੀਆਂ ਪੈਨੀਆਂ ਦੀ ਹੋ ਗਈ। ਇਹ ਫਰਕ ਆ ਆਪਣਾ ਪੰਜਾਬ ਦਾ ਤੇ ਇੱਥੋਂ ਦਾ। ਲਓ ਜੀ, ਇੱਧਰ ਗ੍ਰਾਈਂਡਰ ਸ਼ੁਰੂ ਕਰਤਾ ਹੈ ਮਸਾਲਾ। ਇੱਧਰ ਸਾਗ ਵੀ ਮਾਰਦਾ ਉਬਾਲੇ। ਆਹ ਸਾਗ ਦੀ ਸਮੈਲ ਇੱਥੇ ਵੀ ਆਉਂਦੀ ਆ।
ਪਹਿਲੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ, ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਸਾਗ ਕਹਿੰਦੇ ਇੱਥੇ ਵੀ ਧਰਿਆ ਤੇ ਉੱਥੇ ਵੀ, ਪਰ ਉੱਥੇ ਦਾ ਤੇ ਇੱਥੇ ਦੇ ਸਾਗ ਦੇ ਵਿੱਚ ਬਹੁਤ ਫਰਕ ਆ। ਉਹ ਗੰਦਲਾਂ ਦਾ ਹੁੰਦਾ, ਇੱਥੇ ਗੰਦਲਾਂ ਦੇਖਣ ਨੂੰ ਨਹੀਂ ਮਿਲਦੀਆਂ ਸਾਗ ਦੀਆਂ। ਇੱਥੇ ਪੱਤਰੇ ਦਾ ਸਾਗ ਆਉਂਦਾ, ਪਤਾ ਨਹੀਂ ਕਿਹੜੇ ਮੁਲਕ ਚੋਂ ਆਉਂਦਾ। ਆਪਣੇ ਤਾਂ ਬੀਜਦੇ ਆ ਸਰ੍ਹੋਂ, ਫਿਰ ਸਾਗ ਬਣਦਾ, ਜਦੋਂ ਗੰਦਲਾਂ ਲੱਗਦੀਆਂ ਉਹਨੂੰ, ਤੇਲ ਹੁੰਦਾ ਨਿਰਾ ਗੰਦਲਾਂ 'ਚ। ਇੱਥੇ ਤਾਂ ਜਿਵੇਂ ਆਪਾਂ ਕਹਿ ਦਈਏ ਪਾਲਕ ਜਿਹੀ ਵਾਂਗੂ ਆਉਂਦਾ ਸਾਗ। ਚੱਲ ਪਾ ਭੈਣੇ, ਇਹ 'ਚ ਕੀ ਪਾਉਣਾ। ਲਓ ਹੁਣ ਪਾਉਣ ਲੱਗੇ ਆ ਆਲਣ, ਕੋਰਨ ਮੀਲ। ਇੱਥੇ ਬਾਹਲੇ ਤਰ੍ਹਾਂ ਦੇ, ਮੱਕੀ ਦਾ ਆਟਾ ਬਾਹਲੇ ਤਰ੍ਹਾਂ ਦਾ ਆਉਂਦਾ। ਆਹ ਅਸੀਂ ਥੋੜ੍ਹਾ ਜਿਹਾ ਬਰੀਕ ਲਿਆਂਦਾ, ਇਹ ਦੂਜਾ ਮੋਟਾ ਹੁੰਦਾ, ਉਹਦਾ ਡਲੀਆਂ ਡੁਲੀਆਂ ਨਹੀਂ ਬਣਦੀਆਂ। ਇਹਦੀਆਂ ਮੈਨੂੰ ਲੱਗਦਾ ਡਲੀਆਂ ਨਾ ਬਣ ਜਾਣ। ਤੂੰ ਤਾਂ ਥੱਲੇ ਹੀ ਡੋਲਤਾ।
ਕੋਈ ਨਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਪਹਿਲਾਂ ਪਾ ਲਾਂ।
ਪਾ। ਇਹਦੇ ਨਾਲ ਕੀ ਹੋ ਜਾਂਦਾ?
ਇਹਦੇ ਨਾਲ ਫਿਰ ਆਲਣ ਸੋਹਣਾ ਬਣਦਾ।
ਗਾੜ੍ਹਾ ਬਣ ਜਾਂਦਾ। ਚੱਲ। ਗੰਢਾਂ ਨਾ ਬਣ ਜਾਣ ਮੈਨੂੰ ਲੱਗਦਾ।
ਕੁਛ ਨਹੀਂ ਬਣਦਾ।
ਸਮਾਰ ਕੇ ਆ।
ਉਹ ਇਹਨੇ ਗੰਢਾਂ ਬਣ
ਆਹ ਗੰਢਾਂ ਬਣਨ ਲੱਗ ਗਈਆਂ ਮਾਸੀ, ਗੰਢਾਂ ਬਣਦੀਆਂ ਜੀ।
ਗਗਨ, ਚਮਚਾ ਲਿਆ।
ਹਾਂਜੀ।
ਥੋੜ੍ਹਾ ਹੀ ਪਾਇਆ। ਕੋਈ ਨਾ, ਕੋਈ ਨਾ, ਕੋਈ ਨਾ।
ਇਕੱਠਾ ਬਾਹਲਾ ਪਾਤਾ।
ਏਦਾਂ ਕਰਕੇ ਫੇਰਦੇ ਚਲੀ ਜਾਈਦਾ।
ਹੋ ਗਿਆ, ਹੋ ਗਿਆ, ਠੀਕ ਬਸ।
ਉੱਤੇ ਹੀ ਨਾ ਪਾ ਦੇ।
ਠਹਿਰੋ, ਹਾਂ। ਏਦਾਂ ਇਕੱਠਾ ਨਹੀਂ ਪਾਈਦਾ, ਐ ਮੁੱਠੀ 'ਚ ਲੈ ਕੇ ਜਿਵੇਂ ਆਪਾਂ ਐ ਗੇਰੀਦਾ, ਏਕਣ ਕਰੀਦਾ।
ਕੋਈ ਨਾ ਬੀਬੀ, ਹੋ ਗਿਆ।
ਚਲੋ, ਆਲੇ ਦੁਆਲੇ ਲਾ ਲਓ ਨਾਲੇ, ਹੁਣ ਨਹੀਂ ਇਹ ਹੋ ਜੂਗਾ। ਮਤਲਬ, ਹਾਂ, ਆਹ ਲਾ ਲਾ ਚਮਚੇ ਨਾਲ, ਗੱਠਾਂ ਨਾ ਬਣਨ।
ਐਂ ਕਰਨਾ ਹੀ ਪਹਿਲਾਂ।
ਕੋਈ ਨਾ, ਉਹਨੇ ਹੋ ਜਾਣਾ ਠੀਕ। ਜਦੋਂ ਬਟਰ ਪਾਉਂਦੇ ਹੁੰਦੇ ਆ ਨਾ, ਬਟਰ ਨਾਲ ਫਿਰ ਠੀਕ ਹੋ ਜਾਂਦਾ।
ਤੜਕਾ ਤਾਂ ਵੀ ਲਾਉਣਾ ਇਹਨੂੰ?
ਤੜਕਾ ਬਸ ਲੱਗ ਗਿਆ ਜਦੋਂ ਮਸਾਲਾ ਵਿੱਚ ਸਿੱਟਦਾ, ਵਿੱਚ ਸਿੱਟ ਦੇਣਾ ਬਟਰ।
ਪੇਠਾ ਨਹੀਂ ਹੁੰਦਾ, ਖਰਬੂਜਾ।
ਘਿਓ।
ਬਟਰ।
ਚੱਲ ਚੱਲ, ਲਾ ਲਾ ਘੋਟਾ ਇਹਨੂੰ। ਗਗਨ, ਇੱਕ ਟਿੱਕੀ ਬਟਰ ਦੀ ਲਿਆਉਂਗੀ।
ਬਟਰ ਨਿਕਲ ਲਿਆ।
ਨਹੀਂ ਨਹੀਂ, ਥੋੜਾ ਹੀ ਸੀਗਾ ਉਹਦੇ ਚ ਤਾਂ ਨਾ।
ਲੈ ਵੀ ਅੱਜ ਡੱਕੇ ਆਇਆ ਵਾ ਇਹਨਾਂ ਦੇ ਪੂਰਾ। ਪਹਿਲੇ ਦਿਨ ਮੈਂ ਤਾਂ ਘੋਟਣ ਲੱਗਿਆ ਸਾਗ। ਆਹ ਬੜਾ ਜ਼ੋਰ ਲੱਗਦਾ ਯਾਰ।
ਨਹੀਂ, ਹਜੇ ਗੰਢਾਂ ਉੱਡੀਆਂ ਨਹੀਂ।
ਲਓ ਜੀ, ਇੱਧਰ ਨਾਲ ਹੀ ਧਰਤੀ ਕੜਾਹੀ ਗਰਮ ਹੋਣੀ ਤੇ ਫਿਰ ਹੁਣ ਸਾਗ ਜਿਹੜੀਆਂ ਗੰਢਾਂ ਗੁੰਢਾਂ ਮਾੜੀਆਂ ਮੋਟੀਆਂ ਦੇ ਵਿੱਚ ਉਹ ਕਰਦੇ ਆ ਸਫਾਇਆ। ਪਹਿਲਾਂ ਬਹੁਤ ਸੀ, ਹੁਣ ਤਾਂ ਘਟ ਗਈਆਂ। ਆਟਾ ਗਲਤ ਲਿਆਂਦਾ ਮੱਕੀ ਦਾ ਤੇ ਹੁਣ ਇਹ ਤੋਂ ਬਾਅਦ ਇਹਨੂੰ ਲਾਵਾਂਗੇ ਤੜਕਾ। ਬੱਸ ਕਰਾਤੀ ਉਹ ਸਾਗ ਨੇ ਤਾਂ, ਮੁੜਕਾ ਲਿਆ ਤਾਂ ਬਹੁਤ ਔਖਾ। ਹੋਰ ਆਲਣ ਪਾ ਕੇ ਘੋਟਣਾ ਤਾਂ ਬਾਹਲਾ ਔਖਾ, ਗੰਢਾਂ ਮਾਰਨੀਆਂ।
ਅਜੇ ਦੇ ਹੈਂ, ਉਹ ਤਾਂ ਬਾਅਦ ਚ ਪਤਾ ਲੱਗਣਾ ਕਿ ਆਰਾਮ ਕਰੋ ਕਿ ਜਾਂ ਹੁਣ ਫੇਰ ਦਾਲ ਬਣਾਓ। ਸਾਗ ਹੈ, ਉਹ ਕਹਿਣ ਮੰਮੀ ਰੱਜ ਰੱਜ ਕੌਲੇ ਖਾ।
ਨਹੀਂ, ਠੀਕ ਆ, ਇੱਕ ਅੱਧਾ ਦਿਨ ਹੀ ਵੀ ਤੇ ਸਵਾਦ ਲੱਗਦਾ ਸਾਗ ਵੀ ਨਾ।
ਇੱਧਰ ਚਾੜ ਤਾਂ ਅਮੂਲ ਟਿੱਕੀ ਵਾਲਾ ਬਟਰ ਗਰਮ ਹੋਈ ਜਾਂਦਾ, ਇਹਦਾ ਲਾਵਾਂਗੇ ਤੜਕਾ। ਰੰਗ ਦੇਖੋ ਤੁਸੀਂ ਅਮੂਲ ਦੇ ਘਿਓ ਦਾ।
ਇਹ ਨਾ ਆਟੇ ਵੀ ਕਈ ਤਰ੍ਹਾਂ ਦੇ ਆਉਂਦੇ ਆ।
ਲੱਗੂ ਤੜਕਾ।
ਬਹੁਤ ਜ਼ਿਆਦਾ ਬਰੀਕ ਹੈ ਨਾ ਜਿਹੜਾ ਪਾਣੀ ਨਹੀਂ ਪਾਣੀ
ਹਾਂ, ਇਕੱਠਾ ਹੀ ਪਾ ਦੇ ਭੈਣੇ।
ਹਜੇ ਰੁਕ ਨਾ, ਹਜੇ ਉਹ ਗਰਮ ਹੋਣ ਦੇ ਨਾ।
ਜ਼ਿਆਦਾ ਬਰੀਕ ਆ।
ਘਿਓ ਕਿਹੋ ਜਿਹਾ ਹਨਾ।
ਬਟਰ ਆ।
ਮੰਮੀ ਵਾਲਾ ਸਾਗ ਨਹੀਂ ਮੂੰਹੋਂ ਲਹਿੰਦਾ। ਮੰਮੀ ਤਾਂ ਬਾਹਲਾ ਸਵਾਦ ਬਣਾਉਂਦੀ ਆ ਸਾਗ। ਆਹ ਦੇਖਦੇ ਕਿਵੇਂ ਬਣਿਆ ਹੋਊਗਾ।
ਨਹੀਂ ਪੁੱਤ, ਇਹ ਵੀ ਬਹੁਤ ਸਵਾਦ ਬਣਿਆ ਹੋਇਆ। ਸਾਰਾ ਦਾ ਜ਼ੋਰ ਲੱਗ ਗਿਆ ਸਾਡਾ। ਹੋ ਜਾ ਕਹਿੰਦਾ ਕਿਵੇਂ ਬਣਿਆ ਹੋਇਆ।
ਹੋਰ ਮੈਂ ਤਾਂ ਆਪ ਮੁੜਕੋ ਮੁੜਕੀ ਹੋ ਗਿਆ।
ਆ ਲੈ ਜਸ਼ਨ, ਆ ਧੋ ਦੇ ਪੁੱਤ। ਗਗਨ।
ਜੇ ਤੁਸੀਂ ਧਰਿਆ ਸਾਗ ਤੇ ਵਿੱਚ ਨਹੀਂ ਪਾਇਆ ਧਨੀਆ, ਫੇਰ ਤੁਹਾਡਾ ਸਾਗ ਬੇਸਵਾਦਾ ਹੀ ਰਹਿਣਾ, ਕਿਉਂਕਿ ਜਿਹੜੀ ਅਸਲੀ ਜਾਨ ਤੇ ਤਾਕਤ ਤੇ ਸਮੈਲ ਦਿੰਦਾ ਤੇ ਸਵਾਦ ਆਉਂਦਾ ਨਾ, ਉਹ ਧਨੀਆ ਪਾ ਕੇ ਹੀ ਆਉਂਦਾ। ਇਹਨੇ ਰੰਗ ਹੀ ਬਦਲ ਦਿੰਦਾ ਸਾਗ ਦਾ। ਧਨੀਏ ਨੂੰ ਚੰਗੀ ਤਰ੍ਹਾਂ ਧੋ ਕੇ, ਕੱਟ ਕੇ, ਗ੍ਰੈਂਡ ਕਰਕੇ ਦੇਖਿਓ ਹੁਣ ਆਹ ਭੈਣੇ ਗ੍ਰੈਂਡ ਕਰੂਗੀ ਤੇ ਇਹਦਾ ਪਾਣੀ ਜਿਹੇ ਵਾਂਗੂ ਬਣ ਜਾਣਾ ਕੰਮ, ਤੇ ਫਿਰ ਇਹਦਾ ਸਵਾਦ ਆਹਾ ਹਾ ਹਾ। ਆਹ ਚੱਕੋ, ਅਸਲੀ ਜਿਹੜੀ ਜਾਨ ਆ ਸਾਗ ਦੀ, ਉਹ ਹੁੰਦਾ ਧਨੀਆ। ਆਹ ਦੇਖੋ।
ਇਹਨੇ ਸਵਾਦ ਬਣਾਉਣਾ।
ਧਨੀਏ ਨੇ ਜਾਨ ਪਾਉਣੀ ਆ ਸਾਗ।
ਅਦਰਕ, ਲਸਣ।
ਘੁਲ ਗਿਆ ਹੁਣ ਤਾਂ ਉਹ।
ਹਾਂ, ਇਹਨੂੰ ਤਾਂ ਬੰਦ ਕਰ ਦੇ ਬਸ।
ਗੰਢਾ ਨਿਕਲ ਗਈਆਂ ਹੁਣ। ਤੜਕਾ ਲਾ ਕੇ। ਹੋਰ ਪਾ ਲਾ ਫਿਰ।
ਹੁਣ ਇੱਕ ਮਿੰਟ ਪਾਉਣੀ ਆ, ਹੁਣ ਆਹ ਬੁਲਬੁਲੀਆਂ ਜਿਹੀਆਂ ਛੱਡੂਗਾ, ਇਹਨੂੰ ਹੌਲੀ ਕਰ ਲੈ ਵੀਰ ਬਣੇ। ਇੱਧਰ ਵੀ ਜਾਣਾ ਗੁਆਂਢੀ ਨੇ ਵੀ ਜਾਣਾ।
ਵਾਹ ਜੀ ਵਾਹ, ਸਾਗ ਹੋ ਗਿਆ ਬਣ ਕੇ ਤਿਆਰ ਤੇ ਹੁਣ ਖਾਵਾਂਗੇ। ਤੇ ਜਿਹਨੇ ਜਿਹਨੇ ਖਾਣਾ ਆ ਜਾਓ ਭੱਜ ਕੇ। ਤੇ ਰੈਸਪੀ ਆ ਜਿਹੜੀ ਸਾਗ ਦੀ, ਉਹ ਤੁਹਾਨੂੰ ਸਾਰੀ ਆਪਾਂ ਦੱਸ ਹੀ ਦਿੱਤੀ ਆ ਵੀ ਕੀ ਕੁਛ ਪੈਂਦਾ। ਤੁਸੀਂ ਘਰੇ ਵੀ ਬਣਾ ਸਕਦੇ ਹੋ।
ਸਾਗ ਸਵਾਦ ਲੱਗਿਆ?
ਨਾਲੇ ਸਵਾਦ ਆ।
ਬਹੁਤ ਸਵਾਦ। ਮੈਂ ਕਿਹਾ ਮਾਮੇ ਨੇ ਬਣਾਇਆ, ਮਾਂ ਨੇ ਬਣਾਇਆ, ਮਾਸੀ ਨੇ ਬਣਾਇਆ।
ਆ ਜਾਓ ਵੀ ਫਿਰ ਛਕੀਏ, ਜੀਭ ਪਾਣੀ ਨਾਲ ਭਰ ਗਈ ਹੋਣੀ ਹੈ। ਤੇ ਜਿਹਨੇ ਛਕਣਾ ਆ ਜਾਓ ਕਰਾਂ।